ਪਿੰਡ ਆ ਤੇ ਕਿਉਂ ਤੁਸੀਂ ਸਰਕਾਰ ਦੇ ਖਿਲਾਫ ਜਿਹੜਾ ਆਪਣਾ ਰੋਸ ਜ਼ਾਹਿਰ ਕਰਦੇ ਪਏ ਹੋ?
ਮੈਂ ਰਾਜਕੁਮਾਰ ਪੰਡੋਰੀ, ਜ਼ਿਲ੍ਹਾ ਪ੍ਰਧਾਨ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ। ਕੱਲ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਪਿੰਡ ਭੱਟੀਆਂ ਦੇ ਵਿੱਚ ਇਹ ਜਿਹੜਾ ਪੀਲਾ ਪੰਜਾ ਚੱਲਿਆ, ਇਹ ਬਿਲਕੁਲ ਜਿਹੜਾ ਦਲਿਤਾਂ ਨੂੰ ਤੰਗ ਕਰਨ ਵਾਲਾ ਔਰ ਨਜਾਇਜ਼ ਜਿਹੜਾ ਬਿਲਕੁਲ ਪੰਜਾ ਜਿਹੜਾ ਚੱਲਿਆ ਹੈ। ਇਹ ਪਿੰਡ ਭੱਟੀਆਂ ਦੇ ਵਿੱਚ ਤਕਰੀਬਨ 10 ਕਨਾਲ ਤੇ 16 ਮਰਲੇ ਜ਼ਮੀਨ ਜਿਹੜੀ ਸ਼ਾਮਲਾਟ ਹੈ ਔਰ ਉਹਦੇ ਉੱਤੇ ਡੀਡੀਪੀਓ ਦੇ ਆਰਡਰ ਨੇ 23 ਦੇ, 2023 ਦੇ, ਬਕਾਇਦਾ 30 ਬੰਦੇ ਜਿਹੜੇ ਆ ਉਹ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਸ਼ੋਅ ਹੋਇਆ ਔਰ ਉਹਨਾਂ ਦੇ ਵਿੱਚੋਂ ਸਿਰਫ ਕੱਲ ਜਿਹੜਾ ਪੰਜਾਬ ਸਰਕਾਰ ਦਾ ਤਹਿਸੀਲਦਾਰ ਆ, ਇਹਨੇ ਤਿੰਨ ਬੰਦੇ ਜਿਹੜੇ ਆ ਟਾਰਗੇਟ ਕੀਤੇ ਆ, ਜਰਨੈਲ ਸਿੰਘ, ਇੱਕ ਕੰਚਨ ਬਾਲਾ, ਇੱਕ ਸ਼ਸ਼ੀ ਬਾਲਾ। ਇਹ ਤਿੰਨਾਂ ਪਰਿਵਾਰਾਂ ਨੂੰ ਜਿਹੜਾ ਟਾਰਗੇਟ ਕਰਕੇ ਬਾਕੀ ਪਰਿਵਾਰਾਂ ਨੂੰ ਕਿਸੇ ਨੂੰ ਨਹੀਂ ਛੇੜਿਆ ਗਿਆ। ਜਦੋਂ ਕਿ ਪਿੰਡ ਦੇ ਲੋਕ ਜਿਹੜੇ ਆ, ਕਿਸੇ ਕੋਲ 2 ਮਰਲੇ, ਕਿਸੇ ਕੋਲ 4 ਮਰਲੇ, ਕਿਸੇ ਕੋਲ 5 ਮਰਲੇ, ਇਹ ਜਿਹੜੇ ਸਾਰੇ ਲੋਕੀ ਸਾਂਝੇ ਤੌਰ ਤੇ ਜਿਹੜਾ ਆਪਣਾ ਡੰਗਰ ਬੱਚਾ ਬੰਨ੍ਹਦੇ ਆ, ਬਾਲਣ ਲੱਕੜੀ ਲਾਉਂਦੇ ਆ ਔਰ ਗੋਹਾ ਕੂੜਾ ਵੀ ਕਰਦੇ ਆ ਤੇ ਡੰਗਰ ਬੱਛਾ ਵੀ ਰੱਖਿਆ ਦਾ ਇਹਨਾਂ ਨੇ। ਪਰ ਇਹ ਜਿਹੜੇ ਤਿੰਨ ਪਰਿਵਾਰਾਂ ਨੂੰ ਜਿਹੜਾ ਸਰਕਾਰ ਨੇ ਕੱਲ ਜਿਹੜਾ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜਾ ਪੰਜਾ ਚਲਾਇਆ, ਇਹ ਅਸੀਂ ਇਹਦੇ ਬਿਲਕੁਲ ਖਿਲਾਫ ਹੈਗੇ ਆ। ਅੱਜ ਤੋਂ ਤਕਰੀਬਨ 3, 3.25 ਸਾਲ ਪਹਿਲੇ ਇਹੀ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਸੀ ਵੀ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਪਰ ਅੱਜ ਇਹ ਕੰਮੀਆਂ ਨੂੰ ਹੀ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਜ਼ਿਲ੍ਹੇ ਸੰਗਰੂਰ ਦੇ ਵਿੱਚ ਵੀ ਜਿਹੜਾ ਜ਼ਮੀਨ ਦਾ ਮਸਲਾ ਚੱਲ ਰਿਹਾ, ਔਰ ਜ਼ਮੀਨ ਦੇ ਮਸਲੇ ਦੇ ਉੱਤੇ ਤਕਰੀਬਨ 18 ਤਰੀਕ ਨੂੰ, 18, 20 ਤਰੀਕ ਨੂੰ ਜਿਹੜਾ ਉਹਨਾਂ ਨੇ ਲੋਕਾਂ ਨੇ ਆਪਣਾ ਜਿਹੜਾ ਕਬਜ਼ਾ ਉੱਥੇ ਜਤਾਣਾ ਸੀ ਬੀੜ ਆਸਮਾਨ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ, ਉੱਥੇ ਜਦੋਂ ਲੋਕ ਗਏ ਆ ਔਰ 800, 850 ਬੰਦਾ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਉਹ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਔਰ ਉਸ ਤੋਂ ਬਾਅਦ ਜਦੋਂ ਰੋਸ ਪ੍ਰਦਰਸ਼ਨ ਪੰਜਾਬ ਦੇ ਵਿੱਚ ਹੋਇਆ ਤੇ ਫਿਰ ਜਿਹੜਾ ਸਰਕਾਰ ਨੇ 18 ਜੂਨ ਦੀ ਜਿਹੜੀ ਮੀਟਿੰਗ ਰੱਖੀ ਔਰ ਉਹ ਜਿਹੜਾ ਜਥੇਬੰਦੀਆਂ ਨੇ ਆਪਣਾ ਪ੍ਰੋਗਰਾਮ ਜਿਹੜਾ ਸੀ ਉਹ 2 ਜੂਨ ਦਾ ਮੁਲਤਵੀ ਕੀਤਾ।
ਬਾਬਾ ਜੀ, ਇਹ ਜਿਹੜੀ ਜਗ੍ਹਾ ਤੁਸੀਂ ਕਹਿ ਰਹੇ ਹੋ ਤਿੰਨ ਬੰਦਿਆਂ ਨੂੰ ਟਾਰਗੇਟ ਕੀਤਾ, ਕੀ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਨਹੀਂ? ਕੀ ਇਹ ਪੋਲੀਟੀਕਲ ਸ਼ਹਿ ਨਾਲ ਹੋਇਆ?
ਮੈਂ ਬਿਲਕੁਲ ਇਸ ਗੱਲ ਨੂੰ ਮੰਨਦਾ ਕਿ ਜਿਹੜਾ ਇਹ ਬਿਲਕੁਲ ਇੱਕ ਪੋਲੀਟੀਕਲ ਸ਼ਹਿ ਦੇ ਨਾਲ ਹੋਇਆ। ਜਿਹੜਾ ਇਹ ਪਿੰਡ ਦਾ ਸਰਪੰਚ ਹੈ, ਇਹ ਤਿੰਨਾਂ ਪਰਿਵਾਰਾਂ ਨੂੰ ਜਿਹੜਾ ਟਾਰਗੇਟ ਕੀਤਾ ਔਰ ਉਹਦੀ ਸ਼ਹਿ ਦੇ ਨਾਲ ਕੀਤਾ, ਇਹ ਬਿਨਾਂ ਸ਼ਹਿ ਤੋਂ ਕੁਝ ਨਹੀਂ ਹੋ ਸਕਦਾ।
ਮੇਰਾ ਨਾਮ ਮੇਜਰ ਸਿੰਘ, ਮੈਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਯੂਥ ਵਿੰਗ ਦਾ ਸੂਬਾ ਕਮੇਟੀ ਮੈਂਬਰ ਆ। ਅੱਜ ਅਸੀਂ ਭੱਟੀਆਂ ਪਿੰਡ 'ਚ ਪਹੁੰਚੇ ਹਾਂ, ਜਿੱਥੇ ਕਿ ਇੱਕ ਪੰਜਾਬ ਸਰਕਾਰ ਨੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਆ, ਜਿਹੜਾ ਕਿ ਮਜ਼ਦੂਰਾਂ ਦੇ, ਤਿੰਨ ਮਜ਼ਦੂਰਾਂ ਦੇ ਖਾਸ ਕਰਕੇ ਜਿਹੜੀ ਆ ਕੂੜਾ ਸੁੱਟਣ ਵਾਲੀ ਜਾਂ ਉਹਨਾਂ ਦੇ ਡੰਗਰ ਵੱਸੇ ਵਾਲੀ ਜਗ੍ਹਾ ਉਹ ਤੋੜ ਦਿੱਤੀ ਗਈ ਆ, ਜਿਹੜੀ ਕਿ ਬਹੁਤ ਨਿੰਦਣਯੋਗ ਆ। ਜਦ ਕਿ ਇਸ ਜਗ੍ਹਾ ਦੇ ਉੱਤੇ ਡੀਡੀਪੀਓ ਦਾ ਫੈਸਲਾ 30 ਜਾਣੇ ਜਿਹੜੇ ਆ ਉਹ ਨਜਾਇਜ਼ ਤਰੀਕੇ ਨਾਲ ਕਾਬਜ਼ ਸੀ, ਪਰ ਤਿੰਨਾਂ ਦੇ ਘਰ ਕਿਉਂ ਢਾਏ ਗਏ? ਇਹ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਸਿਆਸੀ ਤੌਰ ਤੇ ਘਰ ਢਾਏ ਗਏ ਆ, ਜਿਹੜਾ ਕਿ ਪੰਜਾਬ ਸਰਕਾਰ ਬਹੁਤ ਹੀ ਘਟੀਆ ਕਿਸਮ ਤੇ ਉਤਰੀ ਪਈ ਆ, ਜਦ ਕਿ ਇਹ ਜਿਹੜੇ ਮਜ਼ਦੂਰ ਆ ਇੱਕ ਇੱਕ ਦੋ ਦੋ ਮਰਲੇ ਦੇ ਵਿੱਚ ਰਹਿੰਦੇ ਆ। ਜੇ ਸਰਕਾਰ ਨੂੰ ਇਹੀ ਜ਼ਮੀਨਾਂ ਦੀ ਲੋੜ ਆ, ਉਹ ਇੱਕ ਕਾਨੂੰਨੀ ਪੱਧਰ ਤੇ ਜਿਹੜੇ ਨਜਾਇਜ਼ ਕਬਜ਼ੇ ਆ, ਉਹ ਛਡਾਉਣੀ ਚਾਹੁੰਦੇ ਆ, ਉਹ ਅਸੀਂ ਆਪਣੀ ਜਥੇਬੰਦੀ ਵੱਲੋਂ ਮੰਗ ਕਰਦੇ ਆ, ਪੰਜਾਬ ਦੇ ਇੱਕ ਆਵਾਜ਼ ਵੀ ਆ ਕਿ ਲੈਂਡ ਸੀਲਿੰਗ ਐਕਟ ਤੋਂ ਉੱਪਰਲੀ ਜਿਹੜੀ ਜ਼ਮੀਨ ਆ, ਉਹਦੀ ਜਿਹੜੀ ਆ ਇਨਕੁਆਇਰੀ ਕਰਕੇ ਤੇ ਉਹ ਜਿਹੜੀਆਂ ਨਜਾਇਜ਼ ਜ਼ਮੀਨਾਂ ਲੋਕਾਂ ਨੇ ਦੱਬੀਆਂ ਹੋਈਆਂ, ਹਜ਼ਾਰਾਂ ਏਕੜਾਂ ਜ਼ਮੀਨਾਂ, ਉਹਨਾਂ ਨੂੰ ਛੁਡਾਇਆ ਜਾਵੇ, ਨਾ ਕਿ ਜਿਹੜੇ ਮਜ਼ਦੂਰ ਇੱਕ ਇੱਕ ਮਰਲੇ ਦੇ, ਦੋ ਦੋ ਮਰਲੇ ਦੇ ਵਿੱਚ ਰਹਿੰਦੇ ਆ ਜਾਂ ਉਹਨਾਂ ਦੇ ਉੱਥੇ ਕੋਈ ਡੰਗਰ ਵੱਛਾ ਕੂੜਾ ਸੁੱਟਣ ਦੀ ਜਾਂ ਕੋਈ ਉਹਨਾਂ ਦਾ ਹੋਰ ਰੋਜ਼ਗਾਰ ਦਾ ਉੱਥੇ ਇੱਕ ਇੱਕ ਦੋ ਦੋ ਮਰਲੇ ਤੇ ਜਗ੍ਹਾ ਦਾ ਵਸੀਲਾ ਵਾ, ਉਹਨੂੰ ਢਾਉਣ ਵਾਲੇ ਸਰਕਾਰ ਨੇ ਪਹਿਲ ਦਿੱਤੀ, ਜਦ ਕਿ ਹਜ਼ਾਰਾਂ ਏਕੜ ਜਿਹੜੀ ਨਜਾਇਜ਼ ਜ਼ਮੀਨ ਲੋਕਾਂ ਨੇ ਦੱਬੀ ਆ, ਉਹਦੇ ਵੱਲ ਨੂੰ ਸਰਕਾਰ ਕਿਤੇ ਵੀ ਜਿਹੜਾ ਮੂੰਹ ਖੋਲਣ ਨੂੰ ਤਿਆਰ ਨਹੀਂ। ਉਧਰ ਨੂੰ ਕਿਤੇ ਪੰਜਾਬ ਸਰਕਾਰ ਦਾ ਪੀਲਾ ਪੰਜਾ ਨਹੀਂ ਚੱਲਦਾ, ਉਧਰ ਨੂੰ ਕਿਤੇ ਪੁਲਿਸ ਜਿਹੜੀ ਆ ਉਹ ਗਾਰਦ ਲੈ ਕੇ ਨਹੀਂ ਚੜ੍ਹਦੀ ਵੀ ਭਾਈ ਇੱਥੇ ਕਬਜ਼ਾ ਜਿਹੜਾ ਸਰਕਾਰ ਨੂੰ ਦਵਾਇਆ ਜਾਵੇ।
ਅੱਛਾ, ਕਿੰਨੇ ਬੰਦੇ ਸੀ? 30 ਬੰਦੇ ਆ ਤੇ ਇਹ ਕਿੰਨਿਆਂ ਤੇ ਤੁਸੀਂ ਤਿੰਨ ਤੇ ਜਾਂ ਕੀ ਸਾਰਾ ਸੀ?
ਇਹ ਇਸ ਜਗ੍ਹਾ ਦੇ ਉੱਪਰ, ਜਿਹੜੀ ਜਗ੍ਹਾ ਦੇ ਉੱਤੇ ਘਟਨਾ ਵਾਪਰੀ ਆ, ਉੱਥੇ 30 ਜਾਣੇ ਜਿਹੜੇ ਆ ਉਹ ਨਜਾਇਜ਼ ਤਰੀਕੇ ਨਾਲ, ਜਿਹੜੀ ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਇਹ 25 ਸਾਲਾਂ ਤੋਂ ਨਜਾਇਜ਼ ਤਰੀਕੇ ਨਾਲ 30 ਸਾਲਾਂ ਤੋਂ ਕਾਬਜ਼ ਆ, ਡੀਡੀਪੀਓ ਦੇ ਆਰਡਰ ਆ। ਪਰ ਜਿਹੜੇ ਇਹ ਘਰ ਤੋੜੇ ਗਏ ਆ, ਜਿਹੜੇ ਤਹਿਸੀਲਦਾਰ ਨੇ ਇਹ ਆਰਡਰ ਕੀਤੇ ਨੇ, ਤਿੰਨਾਂ ਦੇ ਕਿਉਂ ਕੀਤੇ? ਕੀ ਗੱਲ ਤਿੰਨਾਂ ਵਾਸਤੇ ਕਾਨੂੰਨ ਅਲੱਗ ਆ ਤੇ 27 ਜਾਣੇ ਜਿਹੜੇ ਛੱਡ ਦਿੱਤੇ ਉਹਨਾਂ ਵਾਸਤੇ ਕੀ ਕਾਨੂੰਨ ਦੋਹਰਾ ਹੈ, ਕੋਈ ਹੋਰ ਤਰੀਕੇ ਵਾਲਾ ਵਾ? ਇਹ ਕਿਤੇ ਨਾ ਕਿਤੇ ਸਾਨੂੰ ਵੀ ਸਮਝਣਾ ਪਊ ਵੀ ਇਹਨਾਂ ਨੂੰ ਕਿਤੇ ਪਿੰਡ 'ਚ ਸਿਆਸੀ ਤੌਰ ਤੇ ਟਾਰਗੇਟ ਕੀਤਾ ਗਿਆ ਤਿੰਨਾਂ ਜਾਣਿਆਂ ਨੂੰ।
ਕੀ ਕਾਰਵਾਈ, ਅੱਗੇ ਕੀ ਮੰਗਦੇ ਹੋ?
ਅਸੀਂ ਤਾਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਜਿਹੜੇ ਲੋਕ ਆ ਉਹਨਾਂ ਨੂੰ ਇੱਥੇ ਜਿਹੜਾ ਪੱਕੇ ਤੌਰ ਤੇ ਜਿਹੜੀ ਜਗ੍ਹਾ ਉਹ ਦਿੱਤੀ ਜਾਵੇ। ਜੇ ਸਰਕਾਰ ਨੇ ਇੱਕ ਇੱਕ ਦੋ ਦੋ ਮਰਲੇ ਤੇ ਹੀ ਘਰ ਢਾਉਣੇ ਆ ਤੇ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਜਿਹੜੀ ਉਹ ਦਲਿਤ ਵਿਰੋਧੀ, ਮਜ਼ਦੂਰ ਵਿਰੋਧੀ, ਜਾਂ ਜਿਵੇਂ ਹੁਣ ਪੰਜਾਬ ਦੇ ਵਿੱਚ ਜਿਹੜੀ ਆ ਸੰਗਰੂਰ ਦਾ ਜਿਹੜਾ ਜੀਂਦ ਰਾਜੇ ਦੀ ਜ਼ਮੀਨ ਸੀ, ਉਹਦੇ ਵਿੱਚ 850 ਜਿਹੜਾ ਬੰਦਾ, ਉਹ ਸਾਡੀਆਂ ਮਜ਼ਦੂਰ ਔਰਤਾਂ ਤਾਂ ਮਰਦ ਜਿਹੜੇ ਉਹ ਗ੍ਰਿਫਤਾਰ ਕੀਤੇ ਸੀ। ਦੇਖੋ, ਜਿਹੜੀ ਆਮ ਆਦਮੀ ਪਾਰਟੀ ਇਹ ਕਹਿਣ ਨੂੰ ਆਮ ਲੋਕਾਂ ਦੀ ਸੀ, ਪਰ ਇਹ ਕਿਤੇ ਨਾ ਕਿਤੇ ਜਿਹੜੇ ਰਜਵਾੜੇ ਆ ਉਹਨਾਂ ਦੀ ਪੁਸ਼ਤ ਪਨਾਹੀ ਕਰਦੀ ਆ। ਜੇ ਅਸੀਂ ਸੰਗਰੂਰ ਪਿੰਡ ਦੀ ਜੀਂਦ ਵਾਲੀ ਜਿਹੜੀ ਘਟਨਾ ਦਾ ਜ਼ਿਕਰ ਕੀਤਾ ਸੀ, 13 ਜੂਨ ਨੂੰ ਜਿਹੜਾ ਬਿੱਕਰ ਹਥੋਆ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦਾ ਆਗੂ ਆ, ਜਿਹੜੇ ਕਿ ਜ਼ਮੀਨ ਦੀ ਲੈਂਡ ਸੀਲਿੰਗ ਐਕਟ ਦੀ ਪੰਚਾਇਤੀ ਜ਼ਮੀਨ ਦੇ ਤੀਜੇ ਹਿੱਸੇ ਦੀ ਜਿਹੜੀ ਉਹ ਦਲਿਤਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਸੀ, ਉਹਨਾਂ ਨੂੰ ਜਿਹੜਾ 13 ਜੂਨ ਨੂੰ ਜਿਹੜਾ ਗੱਲਬਾਤ ਦੇ ਸੱਦੇ ਦੌਰਾਨ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ 16 ਜੂਨ ਵਾਪਰੀ ਆ, ਆ ਜਿਹੜਾ ਪਿੰਡ ਭੱਟੀਆਂ ਵਾ, ਇੱਕ ਇੱਕ ਮਰਲੇ ਦੇ ਵਿੱਚ ਇਹ ਕਬਜ਼ੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਕੁ ਜਗ੍ਹਾ, ਇੱਕ ਜਾਂ ਦੋ ਮਰਲੇ ਦੀ ਜਗ੍ਹਾ ਜਿਹੜੀ ਉਹ ਵੀ ਮਜ਼ਦੂਰਾਂ ਦੀ ਢਾਹ ਦਿੱਤੀ ਗਈ, ਜਦ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ। ਜੇ ਅਸੀਂ ਗੱਲ ਕਰਦੇ ਆ ਅੱਜ ਬਾਦਲ ਪਰਿਵਾਰ ਆ, ਜੇ ਅਸੀਂ ਗੁਰਦਾਸਪੁਰ ਦੇ ਵਿੱਚ ਗੱਲ ਕਰਦੇ ਆ ਜਾਂ ਇੱਥੇ ਜਿਹੜੀਆਂ ਵੱਡੀਆਂ ਪਾਰਟੀਆਂ ਦੇ ਲੀਡਰ ਆ, ਉਹਨਾਂ ਕੋਲ ਸੈਂਕੜੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਪਈ ਆ, ਜਦ ਕਿ ਪੰਜਾਬ ਦਾ ਕਾਨੂੰਨ ਇਹ ਗੱਲ ਕਹਿੰਦਾ ਵੀ 17.5 ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾ।
ਪੰਜਾਬ ਸਰਕਾਰ ਨੂੰ ਜੇ ਇੰਨੀ ਕਾਨੂੰਨ ਦੀ ਹਮਾਇਤੀ ਬਣਨਾ ਚਾਹੁੰਦੀ, ਸੱਚੀ ਸਾਫ਼ ਸੁਥਰੀ ਬਣਨਾ ਚਾਹੁੰਦੀ, ਫਿਰ ਇੱਕ ਮਰਲੇ ਨੂੰ ਪਹਿਲਾਂ ਛਡਾਉਣਾ ਜ਼ਰੂਰੀ ਹੈ ਕਿ ਸੈਂਕੜੇ ਹਜ਼ਾਰਾਂ ਏਕੜ ਜਿਹੜੀਆਂ ਜ਼ਮੀਨਾਂ ਦੱਬੀਆਂ ਲੋਕਾਂ ਨੇ ਨਜਾਇਜ਼ ਤਰੀਕੇ ਨਾਲ, ਉਹਨਾਂ ਨੂੰ ਛਡਾਉਣਾ ਜ਼ਰੂਰੀ ਹੈ? ਇਸ ਕਰਕੇ ਇਹ ਰਜਵਾੜਿਆਂ ਦੀ ਜਿਹੜੀ ਹੈ ਉਹ ਪੁਸ਼ਤ ਪਨਾਹੀ ਕਰਦੀ ਹੈ ਤੇ ਮਜ਼ਦੂਰਾਂ ਦੇ ਘਰ ਢਾਉਂਦੀ ਹੈ ਜਾਂ ਮਜ਼ਦੂਰਾਂ ਦੇ ਜਿਹੜੇ ਛੋਟੇ ਛੋਟੇ ਇੱਕ ਇੱਕ
ਜਿਹੜੇ ਜਿਨ੍ਹਾਂ ਦੇ ਘਰ ਢਾਏ ਗਏ ਆ, ਇਹ ਕਿਸ ਪਾਰਟੀ ਨੂੰ ਸੰਬੰਧ ਰੱਖਦੇ ਆ?
ਇਹ ਪਾਰਟੀ ਦਾ ਤਾਂ ਇਹ ਮਜ਼ਦੂਰ ਆ ਸਾਰੇ, ਮਜ਼ਦੂਰਾਂ ਦੀ ਕਾਹਦੀ ਚੋਰਾਂ ਦੀ ਪਾਰਟੀ? ਕਿਉਂਕਿ ਮਜ਼ਦੂਰਾਂ ਨਾਲ ਤਾਂ ਜਿਹੜੀ ਮਰਜ਼ੀ ਸਰਕਾਰ ਆ ਜੇ। ਅੱਜ ਤੀਕ ਅਸੀਂ ਗੱਲ ਕਰਦੇ ਆ ਵੀ ਮਜ਼ਦੂਰ ਜਿਹੜੇ ਆਪਣੇ ਘਰਾਂ ਮਕਾਨਾਂ ਦੇ ਵਿੱਚ ਰਹਿੰਦੇ ਆ, ਅਜੇ ਤੀਕ ਤਾਂ ਉਹ ਉਹਨਾਂ ਦੇ ਮਾਲਕ ਨਹੀਂ ਤੇ ਇਹਨਾਂ ਦੀ ਪਾਰਟੀ ਕਾਹਦੀ ਹੈ? ਸਾਨੂੰ ਇਹ ਜਿਹੜੇ ਤਿੰਨ ਪਰਿਵਾਰਾਂ ਦੇ ਜਿਹੜੇ ਮਕਾਨ ਆ, ਉਹ ਨਹੀਂ ਉਹਨਾਂ ਨੂੰ ਕੋਈ ਇਨਸਾਫ ਮਿਲਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਇਹਦੇ ਖਿਲਾਫ ਇੱਕ ਤਿੱਖਾ ਜਿਹੜਾ ਸੰਘਰਸ਼ ਵਿੱਢਾਂਗੇ। ਇਹੀ ਸਾਡੀ ਜਿਹੜੀ ਆ ਵੀ ਉਹ ਪੰਜਾਬ ਸਰਕਾਰ ਨੂੰ ਮੰਗ ਆ ਕਿ ਇਹਨਾਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ।
ਮੈਂ ਪੰਜਾਬ ਦੇ ਪਿੰਡ ਭੱਟੀਆਂ, ਪੇਂਡੂ ਮਜ਼ਦੂਰ ਯੂਨੀਅਨ ਮੈਂਬਰ, ਪਿੰਡ ਮਜ਼ਦੂਰ ਯੂਨੀਅਨ ਪੰਜਾਬ। ਮੇਰਾ ਪਿੰਡ ਭੱਟੀਆਂ ਆ। ਇੱਥੋਂ ਦਾ ਜਿਹੜਾ ਮੌਜੂਦਾ ਸਰਪੰਚ ਹੈ, ਇਸ ਬੰਦੇ ਦੀ ਵੀ 6 ਮਰਲੇ ਜਿਹੜੀ ਨਾ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ, ਸਰਕਾਰ ਉਹਦੇ ਬਾਰੇ ਬਿਲਕੁਲ ਅਣਗੌਲਾ ਕਰ ਰਹੀ ਹੈ। ਇਸ ਸੰਬੰਧੀ ਆਪਾਂ ਡੀਡੀਪੀਓ ਨੂੰ ਵੀ ਐਪਲੀਕੇਸ਼ਨ ਦੇ ਦਿੱਤੀ ਹੈ, ਐਸਡੀਐਮ ਕੋਲ ਵੀ ਕੇਸ ਚੱਲਦਾ ਪਿਆ, ਬੀਡੀਓ ਕੋਲ ਵੀ ਕੇਸ ਚੱਲਦਾ ਪਿਆ। ਭਗਵੰਤ ਮਾਨ ਦਾ ਪੋਰਟਲ ਹੈ ਜਿਹੜਾ ਸ਼ਿਕਾਇਤ ਮਤਲਬ ਕੰਪਲੇਂਟ ਪੋਰਟਲ ਹੈ, ਉਹਦੇ ਵਿੱਚ ਵੀ ਕੰਪਲੇਂਟ ਚੱਲਦੀ ਪਈ ਹੈ। ਇਸ ਬੰਦੇ ਦੀ, ਇਹ ਮੌਜੂਦਾ ਸਰਪੰਚ ਹੈ, ਇਸ ਬੰਦੇ ਦੀ 6 ਮਰਲੇ ਗੜ੍ਹਿਆਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ, ਉਹਦੇ ਤੇ ਉਹਨੇ ਚਾਰ ਦੀਵਾਰੀ ਕੀਤੀ ਹੈ, 11-11 ਫੁੱਟ ਕੰਧ ਕੱਢੀ ਹੈ। ਅਸੀਂ ਇਹ ਗਰੀਬ ਲੋਕਾਂ ਜੇ ਇੱਕ ਇੱਕ ਮਰਲਾ, ਦੋ ਦੋ ਮਰਲੇ ਜੇ ਪੰਚਾਇਤ ਦੀ ਜ਼ਮੀਨ ਮਿਲੀ ਹੈ ਤੇ ਉਹਦੇ ਬਾਰੇ ਕਾਨੂੰਨ ਦਾ ਪੀਲਾ ਪੰਜਾ ਚੱਲਦਾ। ਤੇ ਆਹ ਜਿਹੜੀ 6 ਮਰਲੇ ਦੇ 11 ਫੁੱਟ ਕੰਧ ਕੱਢੀ ਹੈ, ਉਹਦੇ ਬਾਰੇ ਸਰਕਾਰ ਅਣਦੇਖੀ ਕਿਉਂ ਕਰਦੀ ਪਈ ਹੈ? ਸਾਡੀ ਮੰਗ ਇਹ ਹੈ ਕਿ ਜਿਹੜਾ ਮੌਜੂਦਾ ਸਰਪੰਚ ਹੈ, ਇਹਦੀ ਇਨਕੁਆਇਰੀ ਕੀਤੀ ਜਾ, ਇਹਦੀ ਬਕਾਇਦਾ ਇਹਦੀ ਜਾਂਚ ਕੀਤੀ ਜਾ, ਜਿਹੜੀ ਇਸ ਬੰਦੇ ਨੇ ਨਜਾਇਜ਼ ਜਿਹੜੀ 6 ਮਰਲੇ ਇਹਨੂੰ ਸਸਪੈਂਡ ਕੀਤਾ ਜਾ। ਡੀਡੀਪੀਓ ਦੇ ਜਜਮੈਂਟ ਵਿੱਚ ਹੀ ਇਹਦਾ ਮਤਲਬ ਜਜਮੈਂਟ ਇਹਦੇ ਚ ਦੋਸ਼ੀ ਕਰਾਰ ਹੈ। ਡੀਡੀਪੀਓ ਪੰਜਾਬ, ਡੀਡੀਪੀਓ ਗੁਰਦਾਸਪੁਰ ਦੀ ਜਜਮੈਂਟ ਵਿੱਚ ਵੀ ਉਹਨਾਂ ਤੀਹਾਂ ਬੰਦਿਆਂ ਵਿੱਚ ਵੀ ਇਹਦਾ ਵੀ ਨਾਮ ਵੀ ਸ਼ਾਮਲ ਹੈ, ਉਹਦੇ ਵਿੱਚ ਇਹ ਇਨਵੋਲਵ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਕੰਚਨ ਬਾਲਾ।
ਕੀ ਗੱਲ ਹੋਈ ਆ?
ਗੱਲ ਕੀ ਹੋਈ, ਸਾਡੇ ਨਾਲ ਧੱਕਾ ਹੋਇਆ।
ਹਾਂ।
ਸਾਡੇ ਤਿੰਨ ਹਵੇਲੀਆਂ ਬਣਾਈ ਦੀਆਂ ਅਸੀਂ, ਮਾੜਾ ਰੌਹਣੇ ਵਾਸਤੇ ਬਣਾਏ ਦੇ, ਡੰਗਰੇ ਵਾਸਤੇ।
ਕਿੰਨੇ ਕਿੰਨੇ ਮਰਲੇ ਆ?
ਉਹ ਹੈ ਇੱਕ ਦੋ ਦੋ ਮਰਲਾ।
ਹਾਂਜੀ।
ਤੇ ਹੋਰ 30 ਬੰਦੇ ਦੇ ਨਾਂ ਨੇ ਜਿਨ੍ਹਾਂ ਘਰ ਇੱਥੇ ਹਵੇਲੀਆਂ ਬਣਾਈ ਦੀਆਂ।
ਹਾਂ।
ਗੋਹੇ ਪੱਥਦੇ ਨੇ, ਸਬਜ਼ੀਆਂ ਬੀਜਦੇ ਨੇ, ਸਭ ਕੁਝ ਕਰਦੇ ਨੇ। ਤੇ ਉਹਨਾਂ ਵਿੱਚੋਂ ਕਿਸੇ ਦੀ ਨਹੀਂ ਉਹਨੇ ਢਾਈ, ਸਾਡੇ ਤਿੰਨੇ ਘਰਾਂ ਦੇ ਢਾਏ।
ਹਾਂ, ਕੀ ਮੰਗ ਕਰਦੇ ਹੋ?
ਮੰਗ ਇਹ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਡੰਗਰ ਵਾਸਤੇ ਥਾਰਾ ਬਣਾਣੇ ਦੇ ਦੇਣ, ਬਸ ਦੋ ਦੋ ਮਰਲੇ।
ਸਾਬਕਾ ਸਰਪੰਚ ਸੁਭਾਸ਼ ਚੰਦਰ ਮੇਰਾ ਨਾਮ ਹੈ।
ਹਾਂ।
ਜੋ ਕੁਝ ਕਰਦੇ ਵੀ ਧੱਕਾ ਕਰਦੀ ਵੀ, ਨਵੀਂ ਸਰਕਾਰ ਚਲੀ ਆਈ ਹੈ ਨਾ, ਇਹਨਾਂ ਧੱਕਾ ਕਰਦੀ ਵੀ। ਅਸੀਂ ਵੀ ਮਤਲਬ ਇੱਥੇ ਕੰਮ ਕੀਤਾ, ਪਰ ਅਸੀਂ ਇੱਥੇ ਕੰਮ ਨਹੀਂ ਕੀਤਾ।
ਇਹ ਪਾਰਟੀ ਬਾਜੀ?
ਇਹ ਪਾਰਟੀ ਬਾਜੀ ਨਾਲ ਵੇਖੋ ਜ਼ਬਰਦਸਤੀ ਕਰਦੇ ਨੇ। ਤੇ ਜ਼ਬਰਦਸਤੀ ਨਾਲ ਪਾਰਟੀ ਅੱਜ ਇਹ ਆ ਗਈ, ਕੱਲ ਹੋਰ ਕੋਈ ਆਵੇਗੀ ਤੇ ਜ਼ਬਰਦਸਤੀ ਥੋੜ੍ਹੀ ਚੱਲੇਗੀ। ਜੋ ਨਜਾਇਜ਼ ਹੈ, ਨਜਾਇਜ਼ ਹੋਣਾ ਚਾਹੀਦਾ।
ਕਿੰਨੀ ਜਗ੍ਹਾ ਸੀ ਸਰਪੰਚ ਸਾਹਿਬ ਇਹ?
10 ਕਨਾਲਾਂ 16 ਮਰਲੇ ਥਾਂ ਹੈ, ਜਿਹਦੇ ਵਿੱਚ ਤੇ ਦੋ ਦੋ ਮਰਲੇ, ਇੱਕ ਦੋ ਮਤਲਬ ਮਰਲਾ ਮਰਲਾ ਹੀ ਹੈ, ਕਿਸੇ ਡੰਗਰ ਬੰਨਿਆ, ਕਹਿੰਦੇ ਸਭ ਕੁਝ ਮਤਲਬ ਵੀ ਇੱਥੇ ਹੀ ਰੱਖਦੇ ਨੇ ਡੰਗਰ ਬੱਛਾ, ਗੋਹਾ ਕੂੜਾ ਇੱਥੇ ਸੁੱਟਦੇ ਨੇ, ਸਬਜ਼ੀਆਂ ਸੁਬਜ਼ੀ ਵੀ ਲਾ ਲੈਂਦੇ ਨੇ। ਕੀ ਫਿਰ ਧੱਕਾ ਹੀ ਕਰਨ ਦੀ ਇਹਨਾਂ ਦੀ ਸਰਕਾਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ।
ਸਵਾਗਤ ਕਰਦਾ ਜੀ। ਇਹ ਸਾਰਾ ਮਸਲਾ ਹੈਗਾ ਜੀ, ਇਹ ਪਿਛਲੇ 20-25 ਸਾਲ ਤੋਂ ਮੇਰੇ ਪਿੰਡ ਦੀ ਇਹ ਪੰਚਾਇਤ ਦੀ ਜ਼ਮੀਨ ਤੇ ਧਰਮਸ਼ਾਲਾ ਤੇ ਨਜਾਇਜ਼ ਕਬਜ਼ਾ, ਤੇ ਇਹ ਕਬਜ਼ਾ ਜਿਹੜਾ ਹੈ ਪਿਛਲੀ ਪੰਚਾਇਤ ਦੁਆਰਾ ਹੀ ਇਹ ਕੇਸ ਚੱਲਦਾ ਆ ਰਿਹਾ। ਤੇ ਅੱਜ 2-2.5 ਸਾਲ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਉਣ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੋ ਪੰਚਾਇਤ ਦੀਆਂ ਜ਼ਮੀਨਾਂ, ਪੰਚਾਇਤ ਦੀ ਜਗ੍ਹਾ ਖਾਲੀ ਕਰਵਾਈ ਹੈ, ਉਹਦੇ ਅਧੀਨ ਇਹਦੇ ਤੇ ਕਾਰਵਾਈ ਹੋਈ ਹੈ। ਤੇ ਬਹੁਤ ਹੀ ਦੇਰ ਬਾਅਦ, 2-2.5 ਸਾਲ ਬਾਅਦ ਦਾ ਕੇਸ ਤੋਂ ਬਾਅਦ, 25 ਸਾਲ ਬਾਅਦ ਪਿੰਡ ਦੇ ਲੋਕਾਂ ਨੂੰ ਇਨਸਾਫ ਮਿਲਿਆ ਹੈ ਤੇ ਇਹ ਜਗ੍ਹਾ ਖਾਲੀ ਹੋਈ ਹੈ। ਇਹ ਜਗ੍ਹਾ ਜੋ ਮੇਰੇ ਖਿਆਲ ਅੱਜ ਦੀ ਕੀਮਤ 'ਚ 2 ਤੋਂ 2.5 ਕਰੋੜ ਰੁਪਏ ਦੀ ਜਗ੍ਹਾ ਹੈ। ਇਸ ਵਿੱਚ ਆਪਾਂ ਪਿੰਡ ਨੂੰ ਕੋਈ ਵਧੀਆ ਚੀਜ਼ ਬਣਾ ਕੇ ਪੇਸ਼ ਕਰਾਂਗੇ, ਕੋਈ ਗਰਾਊਂਡ ਜਾਂ ਪਾਰਕ ਦੇਵਾਂਗੇ ਪਿੰਡ ਨੂੰ, ਜੋ ਕਿ ਮੇਰੇ ਪਿੰਡ ਵਿੱਚ ਨਾ ਹੀ ਤੇ ਕੋਈ ਗਰਾਊਂਡ ਹੈ, ਨਾ ਕੋਈ ਪਾਰਕ ਹੈ, ਜਿਹਦੇ ਨਾਲ ਬੱਚਿਆਂ ਦੀ ਮਾਨਸਿਕ ਸਿਹਤ ਤੇ ਬਹੁਤ ਫਰਕ ਪੈ ਰਿਹਾ। ਜਾਂ ਤਾਂ ਬੱਚਿਆਂ ਨੂੰ ਐਨਕਾਂ ਲੱਗ ਰਹੀਆਂ, ਕਿਸੇ ਦੀ ਨਜ਼ਰ ਖਰਾਬ ਹੋ ਰਹੀ ਹੈ, ਬੱਚੇ ਸਕੂਲੋਂ ਆਉਂਦੇ ਜਾਂ ਤਾਂ ਮੋਬਾਈਲ ਦੇਖਦੇ ਆ, ਤੇ ਜਾਂ ਕਈ ਸਿਆਣੇ ਬੱਚੇ ਨਸ਼ਿਆਂ ਦੇ ਪਾਸੇ ਚਲੇ ਗਏ ਆ, ਜਿਨ੍ਹਾਂ ਵਿੱਚ ਕੋਈ ਵੀ ਖੇਡਣ ਦਾ, ਕਿਸੇ ਨੂੰ ਕੋਈ ਵੀ ਖੇਡਾਂ ਦੇ ਪ੍ਰਤੀ ਕੋਈ ਜਾਗਰੂਕਤਾ ਨਹੀਂ ਹੈ, ਕਿਉਂਕਿ ਨਾ ਹੀ ਕੋਈ ਪਿੰਡ 'ਚ ਗਰਾਊਂਡ ਹੈ, ਨਾ ਕੋਈ ਪਿੰਡ ਦੇ ਵਿੱਚ ਪਾਰਕ ਹੈ। ਸੋ ਸਰਕਾਰ ਕਹਿ ਰਹੀ ਹੈ ਕਿ ਹਰ ਪਿੰਡ ਵਿੱਚ ਬੱਚਿਆਂ ਵਾਸਤੇ ਗਰਾਊਂਡ ਤੇ ਪਾਰਕ ਹੋਣਾ ਚਾਹੀਦਾ ਹੈ, ਜਿਸ ਲਈ ਨੌਜਵਾਨ ਨਸ਼ਾ ਛੱਡ ਕੇ ਅਤੇ ਖੇਡਾਂ ਦੇ ਪ੍ਰਤੀ ਜਾਗਰੂਕ ਹੋਣ ਤੇ ਨਸ਼ੇ ਦੀ ਦਲਦਲ ਚੋਂ ਬਾਹਰ ਆਉਣ। ਜੋ ਕਿ ਵਿਰੋਧੀਆਂ ਨੇ ਦੋਸ਼ ਲਾਇਆ ਹੈ ਕਿ ਇਹ 30 ਬੰਦਿਆਂ ਦੇ, ਇਸ ਜ਼ਮੀਨ ਤੇ 30 ਬੰਦਿਆਂ ਦਾ ਕਬਜ਼ਾ, 30 ਬੰਦਿਆਂ ਦਾ, 30 ਬੰਦੇ ਪੇਸ਼ ਕਿਉਂ ਨਹੀਂ ਹੋਏ, 30 ਬੰਦੇ ਮੀਡੀਆ ਸਾਹਮਣੇ ਕਿਉਂ ਨਹੀਂ ਆਏ? ਬਾਹਰ ਤੋਂ ਬੰਦੇ ਲਿਆ ਕੇ ਸਰਕਾਰ ਦਾ ਪੁਤਲਾ ਫੂਕਣਾ ਤੇ ਆ ਕੇ ਤੇ ਉੱਥੇ ਪ੍ਰਦਰਸ਼ਨ ਕਰਨਾ ਕਿ ਇੱਥੇ ਘਰ ਢਾਏ ਗਏ ਆ, ਉੱਥੇ ਨਾ ਹੀ ਤਾਂ ਕੋਈ ਘਰ ਸੀਗਾ। ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਉੱਥੇ ਸਿਰਫ ਝੁੱਗੀਆਂ ਝੌਂਪੜੀਆਂ ਸੀਗੀਆਂ, ਐਜ਼ ਏ ਕਬਜ਼ਾ, ਜਿਹਦੇ ਵਿੱਚ ਨਾ ਤਾਂ ਕੋਈ ਕਿਸੇ ਦਾ ਸਮਾਨ ਸੀਗਾ, ਨਾ ਕੁਛ ਸੀਗਾ। ਇਹ ਜੋ ਵੀ ਕਾਰਵਾਈ ਹੋਈ ਹੈ, ਇਹ ਪ੍ਰਸ਼ਾਸਨ ਦੁਆਰਾ ਤੇ ਸਰਕਾਰ ਦੁਆਰਾ ਕੀਤੀ ਗਈ ਹੈ, ਜਦਕਿ ਮੌਜੂਦਾ ਸਰਪੰਚ ਦਾ ਤੇ ਇਹਦੇ ਵਿੱਚ ਕੋਈ ਰੋਲ ਹੀ ਨਹੀਂ ਹੈ। ਇਹ ਕੇਸ 2022 ਤੋਂ ਚੱਲਦਾ ਪਿਆ ਹੈ, ਪੁਰਾਣੀ ਸਰਕਾਰ ਤੇ ਪੁਰਾਣੀ ਪੰਚਾਇਤ ਦੇ ਟਾਈਮ ਦਾ ਕੇਸ ਹੈ। ਇਹਦੀ ਕਾਰਵਾਈ ਇਹਦੇ ਤੇ ਮੇਰੀ ਮੌਜੂਦਗੀ 'ਚ ਹੋਈ ਹੈ, ਮੇਰੀ ਟਰਮ 'ਚ ਹੋਈ ਹੈ। ਇਸ ਕਰਕੇ ਲੋਕ ਸੋਚ ਰਹੇ ਹਨ ਕਿ ਸਰਪੰਚ ਨੇ ਕਰਵਾਇਆ ਹੈ, ਤਾਂ ਮੈਂ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਸ਼ੱਕ ਚੋਂ ਬਾਹਰ ਨਿਕਲਿਆ ਜਾਵੇ। ਇਹ ਨਵੇਂ ਸਰਪੰਚ ਨੇ ਇਸ ਵਿੱਚ ਕੁਛ ਨਹੀਂ ਕਰਵਾਇਆ, ਕਾਰਵਾਈ ਕੀਤੀ ਗਈ ਹੈ, ਜੋ ਕਿ ਅੱਜ ਉਸ ਦੇ ਅਧੀਨ ਹੀ ਇਸ ਦੀ ਕਾਰਵਾਈ ਹੋਈ ਹੈ।
ਇਹ ਸਾਰੇ ਨਜਾਇਜ਼ ਕਬਜ਼ੇ ਸਰਕਾਰ ਦੁਆਰਾ ਚੱਕੇ ਗਏ ਹਨ। ਜੇ ਇਹਨਾਂ ਕੋਲ ਕੁਝ ਵੀ, ਕਬਜ਼ਾਕਾਰਾਂ ਕੋਲ ਕੋਈ ਵੀ ਪ੍ਰੂਫ ਹੈ ਇਸ ਜਗ੍ਹਾ ਦਾ, ਤੇ ਉਹ ਕੋਰਟ ਵਿੱਚ ਚਲੇ ਜਾਣ ਤੇ ਕੋਈ ਵੀ ਪਿੰਡ ਵਾਸੀ ਮੇਰੇ ਤੇ ਕੋਈ ਰੋਸ਼ ਨਾ ਕਰੇ। ਮੈਂ ਪਿੰਡ ਦੇ ਨਾਲ ਆ, ਪਿੰਡ ਵਾਸੀਆਂ ਦੇ ਨਾਲ ਆ। ਮੈਂ ਸਾਰੇ ਪਿੰਡ ਵਾਸੀਆਂ ਦੇ ਨਾਲ ਆ ਤੇ ਪਿੰਡ ਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹਾਂ। ਜਿੰਨੀ ਵੱਧ ਤੋਂ ਵੱਧ ਵੀ ਹਰ ਹਰ ਬੰਦੇ ਵਾਸਤੇ ਜੋ ਵੀ ਮਦਦ ਹੋ ਸਕੇਗੀ, ਮੈਂ ਆਪਣੇ ਹਲਕਾ ਇੰਚਾਰਜ ਨੂੰ ਕਹਿ ਕੇ ਤੇ ਆਪਣੇ ਹਰ ਪਿੰਡ ਵਿੱਚ ਸਾਰੇ ਜਨਤਾ ਦੀ ਮਦਦ ਕਰਾਂਗਾ। ਇਸ ਜਗ੍ਹਾ ਨੂੰ ਮੈਂ ਆਪਣੇ ਹਲਕਾ ਇੰਚਾਰਜ ਜੀ ਦੇ ਧਿਆਨ ਵਿੱਚ ਲਿਆ ਕੇ ਪਿੰਡ ਵਿੱਚ ਇੱਕ ਵਧੀਆ ਚੀਜ਼ ਬਣਾ ਕੇ ਲੋਕਾਂ ਦੇ ਸਪੁਰਦ ਕਰਾਂਗਾ।